ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਰਾਜਮਾਲਾ ਸੇ।
ਕੀ ਮਾਮਲਾ ਹੈ ਜਿਹੜਾ ਰਾਤੀ ਤੁਹਾਡੇ ਪਿੰਡ ਦਾ?
ਮਾਮਲਾ ਇੱਥੇ ਬੱਚਾ ਕੋਈ ਇਹਨਾਂ ਦਾ ਨਾ ਧਿਆਨਪੁਰ ਗਿਆ ਹੋਇਆ ਸੀ, ਉੱਥੇ ਕਿਤੇ ਆਪਸ ਵਿੱਚ ਕੋਈ ਰਊਵਾਲ ਦੇ ਮੁੰਡੇ ਨੇ ਉਹਨਾਂ ਨਾਲ ਆਪਸ ਵਿੱਚ ਤਾਂਹ ਠਾਂ ਹੋਏ ਨੇ।
ਕੌਣ ਨੇ ਮੁੰਡੇ?
ਪਤਾ ਨਹੀਂ, ਇੱਕ ਤੇ ਇੱਥੇ ਸਾਡੇ ਪਿੰਡ ਕੰਬਾਈਨ ਚਲਾਉਂਦਾ ਤੇ ਇੱਕ ਕੋਈ ਉਹਦੇ ਨਾਲ ਹੋਰ ਸੀ ਮੁੰਡਾ, ਉਹਨੂੰ ਮੈਂ ਜਾਣਦਾ ਨਹੀਂ ਹਾਂ। ਤੇ ਉਹ ਦੋਵੇਂ ਬੰਦੇ ਇੱਥੇ ਮਗਰ ਆਏ ਨੇ, ਉਹ ਬੱਚਾ ਘਰ ਆ ਗਿਆ, ਇੱਥੇ ਮਗਰ ਆਏ ਨੇ, ਇੱਥੇ ਵੀ ਹੱਥੋਂ ਪਾਈ ਹੋਏ ਨੇ। ਅਸੀਂ ਲਾਗੇ ਸਾਡੀ ਹਵੇਲੀ ਆ, ਅਸੀਂ ਧਾਰਾਂ ਕੱਢਦੇ ਸੀ ਤੇ ਅਸੀਂ ਇਹਨਾਂ ਨੂੰ ਛੁਡਾਇਆ ਛੁਡਾਇਆ ਵੀ ਹੈ, ਚਲੋ ਧੱਕੇ ਧੁੱਕੇ ਵੀ ਇੱਕ ਦੂਜੇ ਨੂੰ ਵੱਜੇ ਨੇ। ਉਸ ਤੋਂ ਬਾਅਦ ਇਹ ਵਾਪਸ ਚਲੇ ਗਏ ਨੇ ਗੱਡੀ ਲੈ ਕੇ। ਅਸੀਂ ਥਾਣੇ ਚਲੇ ਗਏ ਹਾਂ ਦਰਖਾਸਤ ਦੇਣ ਵਾਸਤੇ, ਜੋ ਕਾਰਵਾਈ ਵੇਖੀ ਸੀ ਉਹਦੇ ਬਾਰੇ ਜਾਣਕਾਰੀ ਦਿੱਤੀ ਜਾ ਕੇ, ਤੇ ਅਸੀਂ ਇਹਦੇ ਥਾਣੇ ਵਿੱਚ ਹੀ ਹਾਂ। ਤੇ ਮਗਰੋਂ ਇਹ ਦੁਬਾਰਾ ਫੇਰ ਬੰਦੇ ਕੋਈ 15-20 ਬੰਦੇ ਲੈ ਕੇ ਤੇ ਇੱਥੇ ਆਏ ਨੇ ਤੇ ਉਹਨਾਂ ਘਰ ਦੀ ਆਣ ਕੇ ਭੰਨ ਤੋੜ ਕੀਤੀ ਹੈ ਤੇ ਕਾਫੀ ਨੁਕਸਾਨ ਕੀਤਾ ਘਰ ਦਾ।
ਰੰਜਿਸ਼ ਹੈ ਕੋਈ ਇਹਨਾਂ ਦੀ ਕੋਈ?
ਰੰਜਿਸ਼ ਆਪਸ ਵਿੱਚ ਬੱਚੇ ਨੇ, ਕੋਈ ਪਤਾ ਨਹੀਂ, ਹੋ ਸਕਦੀ ਹੈ ਕੋਈ, ਇਹਦੇ ਬਾਰੇ ਮੈਨੂੰ ਇੰਨੀ ਜਾਣਕਾਰੀ ਨਹੀਂ।
ਕਹਿਣ ਮੁਤਾਬਕ ਉਹ ਮਤਲਬ ਦਬਾਅ ਪਾਉਂਦੇ ਨੇ ਵੀ ਧੱਕੇ ਨਾਲ।
ਦਬਾਅ, ਅਸੀਂ ਤੇ ਇੱਥੇ ਪਿੰਡ ਵਾਲਿਆਂ ਤੋਂ ਸੁਣਿਆ ਵੀ ਉਹਨਾਂ ਨੇ ਆਣ ਕੇ ਤੇ ਫਾਇਰ ਵੀ ਕੀਤੇ ਨੇ, ਵੀ ਕੋਈ ਨਜਾਇਜ਼ ਅਸਲਾ ਲੈ ਕੇ ਵੀ ਘੁੰਮ ਰਹੇ ਨੇ, ਜੋ ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ।
ਕੀ ਭੱਜ ਟੁੱਟ ਕੀ ਹੋਈ ਜੀ?
ਭੱਜ ਟੁੱਟ ਦੋ ਤੇ ਮੋਟਰਸਾਈਕਲ ਭੰਨੇ ਗਏ ਜੇ, ਬਾਕੀ ਇਹ ਰਸੋਈ ਦੇ ਸ਼ੀਸ਼ੇ ਸੀ, ਕੋਠੀ ਦੇ ਬੈੱਡਰੂਮ ਦੇ ਸ਼ੀਸ਼ੇ, ਤਕਰੀਬਨ ਇਹ ਸਾਰੇ ਤੋੜ ਭੰਨ ਕੀਤੀ ਇਹਨਾਂ ਨੇ।
ਪੁਲਿਸ ਵੱਲੋਂ ਕੀ ਵਿਸ਼ਵਾਸ?
ਪੁਲਿਸ ਵਾਲੇ ਗਏ ਸੀ, ਪੁਲਿਸ ਵਾਲਿਆਂ ਨੇ ਬਹੁਤ ਵਧੀਆ ਰਿਸਪਾਂਸ ਦਿੱਤਾ ਜੋ ਐਸਐਚਓ ਸਾਹਿਬ ਨੇ, ਤੇ ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ, ਕੁਲਵਿੰਦਰ ਸਿੰਘ ਜੋ ਐਸਐਚਓ ਸਾਹਿਬ ਨੇ, ਉਹਨਾਂ ਨੇ ਬਹੁਤ ਵਧੀਆ ਸਾਡੇ ਨਾਲ ਮਤਲਬ ਡੀਲ ਕੀਤਾ ਤੇ ਉਹਨਾਂ ਆਖਿਆ ਕਿ ਜੋ ਵੀ ਸਾਡੇ ਕੋਲ ਹੋਏਗਾ ਅਸੀਂ ਬਣਦੀ ਕਾਰਵਾਈ ਜ਼ਰੂਰ ਕਰਾਂਗੇ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਜਸਵਿੰਦਰ ਕੌਰ ਜੀ।
ਕਿਹੜਾ ਪਿੰਡ ਜੀ?
ਪਿੰਡ ਰਾਮਲ ਸਾਡਾ।
ਕੀ ਮਾਮਲਾ ਹੋਇਆ ਜਿਹੜਾ?
ਮਾਮਲਾ ਭਾਜੀ ਇਦਾਂ ਕਿ ਪਹਿਲਾਂ ਬੇਟੇ ਨਾਲ ਧਿਆਨਪੁਰ ਤਾਂਹ ਠਾਂ ਹੋਏ ਨੇ, ਬੇਟੇ ਦੇ ਪਹਿਲਾਂ ਇਹਨਾਂ ਚਪੇੜਾਂ ਮਾਰੀਆਂ ਨੇ, ਉਦੋਂ ਬਾਅਦ ਬੇਟਾ ਘਰ ਆ ਗਿਆ ਏ।
ਕੌਣ ਨੇ ਜਿਨ੍ਹਾਂ ਨਾਲ ਹੋਈ ਗੱਲਬਾਤ?
ਇਹ ਰਊਵਾਲ ਤੋਂ ਨੇ, ਦੀਪ ਤੇ ਲਵ ਮੁੰਡਾ ਏ।
ਅੱਛਾ ਜੀ।
ਹਾਂਜੀ, ਇਹ ਬਾਅਦ ਚ ਇੱਥੇ ਆ ਗਏ ਨੇ, ਇੱਥੇ ਆ ਕੇ ਇਹਨਾਂ ਨੇ ਫਿਰ ਹੱਥੋਂ ਪਾਈ ਕੀਤੀ ਸਾਡੇ ਨਾਲ। ਮੈਨੂੰ ਵੀ ਧੱਕੇ ਮਾਰੇ ਨੇ, ਬੇਟੀ ਨੂੰ ਵੀ ਮਾਰੇ ਨੇ, ਬੇਟੇ ਨੂੰ ਵੀ ਮਾਰੇ, ਤਾਂ ਭਾਜੀ ਹੋਰੀ ਨੇ ਇਹਨਾਂ ਨੂੰ ਵੀ ਧੱਕੇ ਧੁੱਕੇ ਮਾਰ ਕੇ ਗਏ ਨੇ। ਬਾਅਦ ਚ ਜਾਣ ਵੇਲੇ ਜਦੋਂ ਗਏ ਨੇ, ਉਦੋਂ ਇਹਨਾਂ ਨੇ ਇੱਟ ਵੱਟਾ ਮਾਰਨਾ ਸ਼ੁਰੂ ਕਰਤਾ। ਉਹ ਤੋਂ ਬਾਅਦ ਅਸੀਂ ਚਲੇ ਗਏ ਹਾਂ ਥਾਣੇ। ਜਦੋਂ ਥਾਣੇ ਗਏ ਹਾਂ, ਉਦੋਂ ਮਗਰੋਂ ਸਾਨੂੰ ਫੋਨ ਚਲੇ ਗਿਆ ਵੀ ਉਹ ਸਾਡੇ ਘਰ ਦੇ ਵਿੱਚ ਸਾਰੀ ਤੋੜ ਭੰਨ ਕਰ ਗਏ ਨੇ। ਦੋ ਸਾਡੇ ਮੋਟਰਸਾਈਕਲ ਤੋੜੇ ਨੇ ਇਹਨਾਂ ਨੇ, ਜਿੰਨਾ ਸ਼ੀਸ਼ਾ ਸਾਰਾ ਚਾਰ ਚੁਫੇਰੇ ਕੋਠੀ ਤੇ ਲੱਗਾ ਸਾਰਾ ਤੋੜਿਆ, ਗੇਟ ਦੀਆਂ ਲਾਈਟਾਂ ਤੋੜੀਆਂ ਨੇ। ਇਹਨੂੰ ਸਾਨੂੰ ਉੱਥੋਂ ਦਬਾਅ ਪਾਉਂਦੇ, ਸਾਨੂੰ ਧਮਕੀਆਂ ਦਿੰਦੇ ਸੀ ਕਿ ਸਾਡੇ ਤੇ ਬਹੁਤ ਪਰਚੇ ਨੇ, ਤੁਸੀਂ ਸਾਨੂੰ ਕੁਛ ਨਹੀਂ ਕਰ ਸਕਦੇ।
ਕੀ ਰੰਜਿਸ਼ ਹੈ ਕੋਈ, ਕੀ ਗੱਲਬਾਤ ਹੈ?
ਨਹੀਂ, ਕੋਈ ਰੰਜਿਸ਼ ਕੋਈ ਨਹੀਂ ਹੈਗੀ ਸਾਡੀ। ਬਸ ਇਹ ਇਸੇ ਤਰ੍ਹਾਂ ਵੀ ਸਾਡੇ ਤੇ ਦਬਾਅ ਪਾਉਣਾ ਚਾਹੁੰਦੇ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ। ਅਸੀਂ ਇਹਨੂੰ ਘਰ ਆਉਣ ਤੋਂ ਮਨਾ ਕੀਤਾ ਹੈ ਵੀ ਸਾਡੇ ਘਰ ਨਹੀਂ ਆਉਣਾ ਤੁਸੀਂ, ਸਾਡੇ ਘਰ ਆਉਣ ਤੋਂ, ਤੇ ਇਹ ਡੱਕਣ ਕਾਰਨ ਹੀ ਇਹ ਕੁਝ ਹੋਇਆ ਹੈ।
ਕੌਣ ਨੇ ਲੋਕ, ਹੈ ਕੌਣ ਨੇ?
ਇਹ ਇੱਥੋਂ ਰਊਵਾਲ ਤੋਂ ਨੇ, ਰੋਵਾਲ ਤੇ ਨੇ ਦੋਵੇਂ ਮੁੰਡੇ।
ਤੇ ਤੁਹਾਡੇ ਵੱਲੋਂ ਪੁਲਿਸ ਨੂੰ ਕੋਈ ਦੱਸਿਆ ਗਿਆ?
ਹਾਂਜੀ, ਪੁਲਿਸ ਤੇ ਪੂਰੀ ਕਾਰਵਾਈ ਕੀਤੀ ਹੈ। ਸਾਨੂੰ ਵਿਸ਼ਵਾਸ ਹੈ, ਸਾਨੂੰ ਐਸਐਸਓ ਇਨਸਾਫ ਦਿਵਾਉਣਗੇ। ਸਾਨੂੰ ਪੂਰਾ ਵਿਸ਼ਵਾਸ ਇਹਨਾਂ ਤੇ। ਅੱਗੋਂ ਜੋ ਵੀ ਜਿਹੜੀ ਵੀ ਕਾਰਵਾਈ ਹੈ, ਉਹ ਸਾਨੂੰ ਇਨਸਾਫ ਹੋਣਾ ਚਾਹੀਦਾ ਸਾਡੇ ਤੇ। ਇਹਨਾਂ ਤੋਂ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਨਿਕਲਣੇ ਨਹੀਂ ਚਾਹੀਦੇ ਬਾਹਰ। ਇਹਨਾਂ ਨੇ ਜਿਹੜੀ ਸਾਡੇ ਨਾਲ ਗੁੰਡਾਗਰਦੀ ਕੀਤੀ ਹੈ, ਸਾਡਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਇਹਨਾਂ ਸਾਡਾ। ਜਿੰਨਾ ਵੀ ਹੋ ਸਕਦਾ, ਇਹਨੇ ਜਿੰਨੀ ਸਜ਼ਾ ਹੋ ਸਕਦੀ ਉਨੀ ਥੋੜ੍ਹੀ ਹੈ। ਇਹਨਾਂ ਨੇ ਬਹੁਤ ਸਾਨੂੰ ਡਰਾਇਆ ਧਮਕਾਇਆ। ਡਰਾ ਧਮਕਾਉਣ ਦੇ ਕਰਕੇ ਸਾਡੇ ਘਰ ਨਜਾਇਜ਼ ਅਸਲਾ ਲੈ ਕੇ ਇੱਥੇ ਆਉਂਦੇ ਹਨ। ਇਹਨਾਂ ਨੂੰ ਰੋਕਣ ਦੇ ਬਾਵਜੂਦ ਸਾਡੇ ਨਾਲ ਆਹ ਕੁਝ ਕੀਤਾ ਹੈ।
ਨਹੀਂ, ਕੋਈ ਰਾਤੀ ਕੋਈ ਫਾਇਰ ਫੂਰ ਵੀ ਕੀਤੀ ਇਹਨਾਂ ਨੇ?
ਹਾਂਜੀ ਸਰ, ਉਹ ਬਾਹਰ ਹੋਏ ਨੇ, ਅਸੀਂ ਘਰ ਨਹੀਂ ਹੈਗੇ। ਸਾਡੀ ਬੇਟੀ ਇਕੱਲੀ ਸੀ, ਸਾਡਾ ਭਾਜੀ ਇੱਥੇ ਘਰ ਹੀ, ਉਹਨਾਂ ਨੂੰ ਵੀ ਇਹਨਾਂ ਨੇ ਮਤਲਬ ਕਿ ਗਾਲਮੰਦਾ ਕੀਤਾ, ਬਹੁਤ ਗਾਲੀ ਗਲੋਚ ਕਰਕੇ ਗਏ ਨੇ। ਸਾਰਾ ਪਿੰਡ ਇੱਥੇ ਗਵਾਹ ਆ, ਪਰ ਸਾਡੇ ਪਿੰਡ ਦਾ ਕੋਈ ਲਾਗੇ ਨਹੀਂ ਆਇਆ। ਮਤਲਬ ਇਹਨਾਂ ਨੇ ਇੰਨਾ ਹੀ ਕੁ ਜ਼ਿਆਦਾ ਵਾਰਦਾਤ ਕੀਤੀ ਹੈ ਵੀ ਦਾਤਰ ਇਹਨਾਂ ਕੋਲ, ਛਵੀਆਂ, ਇਹਨਾਂ ਨੇ ਕਿਰਚਾਂ ਹੱਥ 'ਚ ਫੜ ਕੇ ਇਹਨਾਂ ਨੇ ਸਾਡੇ ਘਰ ਕੰਧ ਟੱਪ ਕੇ ਇਹਨਾਂ ਨੇ ਹਮਲਾ ਕੀਤਾ ਸਾਡੇ ਤੇ।
ਕੀ ਮੰਗ ਕਰਦੇ ਤੁਸੀਂ ਪੁਲਿਸ ਤੋਂ?
ਮੰਗ ਇਨਸਾਫ ਹੋਣਾ ਚਾਹੀਦਾ। ਅਸੀਂ ਪੁਲਿਸ ਤੋਂ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਸਾਨੂੰ ਇਹ ਇਨਸਾਫ ਦਿਵਾਉਣਗੇ। ਜਿੰਨੀ ਵੀ ਹੋ ਸਕਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ।